ਭਰਾ ਤੇ ਆਹ ਨੇ ਮੇਰੀ ਵੱਡੀ ਭੈਣ। ਆਹ ਸਾਰੇ ਦੇਖ ਲਓ ਜੀ, ਇਹ ਮੇਰੇ ਭਰਾ ਬੈਠੇ ਨੇ। ਇਹ ਕਹਿੰਦੇ ਨੇ ਕਿ ਦੇਖੋ ਜੀ, ਸਾਡੀ ਆਰਗੇਨਾਈਜ਼ਰਾਂ ਨਾਲ ਤਾਂ ਕੋਈ ਲੜਾਈ ਨਹੀਂ ਸੀ, ਤੁਸੀਂ ਐਵੇਂ ਛੇੜ ਕੇ ਬਹਿ ਗਏ ਹੋ ਹਨਾ। ਮੇਰੀ ਲੜਾਈ ਉਸ ਮੁੰਡੇ ਨਾਲ ਵਾ ਜਿਹਦੇ ਤੋਂ ਆਪਾਂ ਇਨਸਾਫ ਲੈਣਾ ਹਨਾ ਜੀ।
ਹਾਂਜੀ, ਹਾਂਜੀ।
ਆਪਾਂ ਉਸ ਮੁੰਡੇ ਤੋਂ ਇਨਸਾਫ ਲੈਣਾ ਨਾ। ਜੇ ਉਹ ਅੱਜ ਵੀ ਮੁੰਡਾ ਤੁਹਾਡੇ ਵਾਂਗੂ, ਜਿੱਦਾਂ ਤੁਸੀਂ ਭਰਾ ਆਏ ਹੋ, ਅੱਜ ਵੀ ਉਹ ਆ ਕੇ ਮੇਰੇ ਕੋਲ ਆ ਜਾਂਦਾ ਆ ਤੇ ਬੰਦੇ ਨੇ ਤਾਂ ਚਲੋ ਗਲਾਸ ਮਾਰਤਾ, ਫਿਰ ਵੀਡੀਓ ਬਣਾਉਣ ਵਾਲੇ ਨੇ ਜਿਹੜੇ ਨੇ ਇਹ ਕਰਤੂਤ ਕੀਤੀ ਆ ਤੇ ਉਹਨੂੰ ਖੁਦ ਨੂੰ ਵੀ ਪਤਾ। ਦੇਖੋ, ਆਪਾਂ ਜਦੋਂ WhatsApp ਦਾ ਸਟੇਟਸ ਪਾਉਂਦੇ ਹਾਂ, ਉਹ ਕਿਸੇ ਲਈ ਪਾਇਆ ਹੁੰਦਾ ਤੇ ਮਿਰਚਾਂ ਕਿਸੇ ਨੂੰ ਲੱਗ ਜਾਂਦੀਆਂ ਹੁੰਦੀਆਂ, ਠੀਕ ਹੈ। ਤੇ ਆਹ ਭਰਾ ਜਿਹੜੇ ਨੇ ਜੀ, ਕਾਲਾ ਸਾਹਿਬ, ਕੀ ਨਾਮ ਉਹਨਾਂ ਦੇ? ਪ੍ਰਧਾਨ ਜੋਨੀ ਸਾਹਿਬ ਬੈਠੇ ਨੇ ਤੇ ਇਹਨਾਂ ਨੂੰ ਕਿਹਨੇ ਭੇਜਿਆ? ਕਾਲਾ ਪ੍ਰਧਾਨ ਨੇ ਭੇਜਿਆ, ਠੀਕ ਹੈ ਜੀ। ਤੇ ਅਸਲੀ ਪ੍ਰਧਾਨ ਇਹ ਨੇ ਜੀ, ਤੇ ਬਾਕੀ ਘਰੋਂ ਘਰੀ ਆਪ ਦੇ ਸਾਰੇ ਪ੍ਰਧਾਨ ਹੀ ਹੁੰਦੇ ਨੇ, ਠੀਕ ਹੈ ਨਾ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਮੇਰੇ ਨੇ ਭਰਾ ਤੇ ਆਹ ਨੇ ਮੇਰੀ ਵੱਡੀ ਭੈਣ। ਆਹ ਸਾਰੇ ਦੇਖ ਲਓ ਜੀ, ਇਹ ਮੇਰੇ ਭਰਾ ਬੈਠੇ ਨੇ। ਇਹ ਕਹਿੰਦੇ ਨੇ ਕਿ ਦੇਖੋ ਜੀ, ਸਾਡੀ ਆਰਗੇਨਾਈਜ਼ਰਾਂ ਨਾਲ ਤਾਂ ਕੋਈ ਲੜਾਈ ਨਹੀਂ ਸੀ, ਤੁਸੀਂ ਐਵੇਂ ਛੇੜ ਕੇ ਬਹਿ ਗਏ ਹੋ ਹਨਾ। ਮੇਰੀ ਲੜਾਈ ਉਸ ਮੁੰਡੇ ਨਾਲ ਵਾ ਜਿਹਦੇ ਤੋਂ ਆਪਾਂ ਇਨਸਾਫ ਲੈਣਾ ਹਨਾ ਜੀ।
ਹਾਂਜੀ, ਹਾਂਜੀ।
ਆਪਾਂ ਉਸ ਮੁੰਡੇ ਤੋਂ ਇਨਸਾਫ ਲੈਣਾ ਨਾ। ਜੇ ਉਹ ਅੱਜ ਵੀ ਮੁੰਡਾ ਤੁਹਾਡੇ ਵਾਂਗੂ, ਜਿੱਦਾਂ ਤੁਸੀਂ ਭਰਾ ਆਏ ਹੋ, ਅੱਜ ਵੀ ਉਹ ਆ ਕੇ ਮੇਰੇ ਕੋਲ ਆ ਜਾਂਦਾ ਆ ਤੇ ਉਹ ਜਿੱਦਾਂ ਉਹਨੇ ਸੋਸ਼ਲ ਮੀਡੀਆ ਤੇ ਮੈਨੂੰ ਕੀ ਕਹਿੰਦੇ ਆ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ, ਮੇਰੀ ਮਾਰਕੀਟ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਉਸ ਬੰਦੇ ਨੇ। ਚਲ ਉਸ ਬੰਦੇ ਨੇ ਤਾਂ ਚਲੋ ਗਲਾਸ ਮਾਰਤਾ, ਫਿਰ ਵੀਡੀਓ ਬਣਾਉਣ ਵਾਲੇ ਨੇ ਜਿਹੜੇ ਨੇ ਇਹ ਕਰਤੂਤ ਕੀਤੀ ਆ ਤੇ ਉਹਨੂੰ ਖੁਦ ਨੂੰ ਵੀ ਪਤਾ। ਦੇਖੋ, ਆਪਾਂ ਜਦੋਂ WhatsApp ਦਾ ਸਟੇਟਸ ਪਾਉਂਦੇ ਹਾਂ, ਉਹ ਕਿਸੇ ਲਈ ਪਾਇਆ ਹੁੰਦਾ ਤੇ ਮਿਰਚਾਂ ਕਿਸੇ ਨੂੰ ਲੱਗ ਜਾਂਦੀਆਂ ਹੁੰਦੀਆਂ, ਠੀਕ ਹੈ। ਤੇ ਆਹ ਭਰਾ ਜਿਹੜੇ ਨੇ ਜੀ, ਕਾਲਾ ਸਾਹਿਬ, ਕੀ ਨਾਮ ਉਹਨਾਂ ਦੇ? ਪ੍ਰਧਾਨ ਜੋਨੀ ਸਾਹਿਬ ਬੈਠੇ ਨੇ ਤੇ ਇਹਨਾਂ ਨੂੰ ਕਿਹਨੇ ਭੇਜਿਆ? ਕਾਲਾ ਪ੍ਰਧਾਨ ਨੇ ਭੇਜਿਆ, ਠੀਕ ਹੈ ਜੀ। ਤੇ ਅਸਲੀ ਪ੍ਰਧਾਨ ਇਹ ਨੇ ਜੀ, ਤੇ ਬਾਕੀ ਘਰੋਂ ਘਰੀ ਆਪ ਦੇ ਸਾਰੇ ਪ੍ਰਧਾਨ ਹੀ ਹੁੰਦੇ ਨੇ, ਠੀਕ ਹੈ ਨਾ ਜੀ।